ਅੱਜ ਦੀ ਪਹਿਲੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਬੰਦੇ ਦੀ ਮੌਤ ਹੁੰਦੀ ਹੈ ਤੇ ਪਹਿਲਾਂ ਤਾਂ ਇਸ ਮੌਤ ਨੂੰ ਖੁਦਕੁਸ਼ੀ ਦੱਸਿਆ ਜਾਂਦਾ ਹੈ, ਪਰ ਉਸ ਤੋਂ ਬਾਅਦ ਫਿਰ ਜਦੋਂ ਰਾਜ਼ ਖੁੱਲ੍ਹਦਾ ਹੈ ਤਾਂ ਪਤਾ ਲੱਗਦਾ ਕਿ ਇਹ ਖੁਦਕੁਸ਼ੀ ਨਹੀਂ, ਅਸਲ ਵਿੱਚ ਇਸ ਬੰਦੇ ਦਾ ਕਤਲ ਇਸ ਦੀ ਪਤਨੀ ਨੇ ਹੀ ਕੀਤਾ ਹੈ। ਹੁਣ ਪਤਨੀ ਨੂੰ ਜਦੋਂ ਅਰੈਸਟ ਕੀਤਾ ਜਾਂਦਾ ਹੈ ਤੇ ਜੋ ਉਹ ਕਹਾਣੀ ਦੱਸਦੀ ਹੈ, ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਤੇ ਸਭ ਇਹੀ ਗੱਲ ਕਹਿੰਦੇ ਨੇ ਕਿ ਐਦਾਂ ਦਾ ਪਤੀ ਰੱਬ ਕਿਸੇ ਨੂੰ ਵੀ ਨਾ ਦੇਵੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮੁਜ਼ੱਫਰਨਗਰ, ਇੱਥੋਂ ਦੀ ਚਮਨ ਮਾਰਕੀਟ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦਾ ਸੀ ਸਲਮਾਨ ਤੇ ਉਸ ਦੀ ਪਤਨੀ ਸ਼ਾਹੀਨ ਤੇ ਉਹਨਾਂ ਦਾ ਚਾਰ ਸਾਲਾਂ ਦਾ ਬੇਟਾ। ਜ਼ਿੰਦਗੀ ਚੰਗੀ ਚੱਲ ਰਹੀ ਸੀ, ਸਭ ਕੁਝ ਵਧੀਆ ਸੀ, ਪਰ ਇੱਕੀ ਬਾਈ ਜੂਨ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਜੋ ਸਲਮਾਨ ਹੁੰਦਾ ਉਸ ਦੀ ਹਾਲਤ ਵਿਗੜ ਜਾਂਦੀ ਹੈ, ਤਬੀਅਤ ਵਿਗੜ ਜਾਂਦੀ ਹੈ। ਤਾਂ ਸ਼ਾਹੀਨ ਉਸ ਦੀ ਪਤਨੀ ਦੋ ਬੰਦਿਆਂ ਦੀ ਮਦਦ ਦੇ ਨਾਲ ਸਲਮਾਨ ਨੂੰ ਹਸਪਤਾਲ ਲੈ ਕੇ ਜਾਂਦੀ ਹੈ, ਪਰ ਹਸਪਤਾਲ ਦੇ ਵਿੱਚ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤੇ ਜੋ ਸਲਮਾਨ ਦੀ ਪਤਨੀ ਹੁੰਦੀ ਹੈ ਉਹ ਇਹੀ ਗੱਲ ਕਹਿੰਦੀ ਹੈ ਕਿ ਇਸ ਨੇ ਖੁਦਕੁਸ਼ੀ ਕੀਤੀ ਹੈ, ਇਸ ਨੇ ਆਪਣੇ ਆਪ ਨੂੰ ਫੰਦਾ ਲਾਇਆਗਾ। ਹੁਣ ਜਦੋਂ ਸਲਮਾਨ ਦੀ ਮੌਤ ਹੋ ਜਾਂਦੀ ਹੈ ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਹੁਣ ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਛਾਣਬੀਨ ਕਰਦੀ ਹੈ ਤੇ ਪੁਲਿਸ ਜੋ ਲਾਸ਼ ਹੁੰਦੀ ਹੈ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਤੇ ਜਦੋਂ ਫਿਰ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਸ਼ਾਹੀਨ ਨੇ ਪੁਲਿਸ ਨੂੰ ਵੀ ਇਹੀ ਕਿਹਾ ਸੀ ਕਿ ਇਸ ਨੇ ਆਤਮ ਹੱਤਿਆ ਕੀਤੀ ਹੈ, ਖੁਦਕੁਸ਼ੀ ਕੀਤੀ ਹੈ। ਹੁਣ ਜਦੋਂ ਰਿਪੋਰਟ ਆਉਂਦੀ ਹੈ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਨੇ ਖੁਦਕੁਸ਼ੀ ਨਹੀਂ ਕੀਤੀ, ਸਗੋਂ ਸਲਮਾਨ ਦਾ ਕਤਲ ਕੀਤਾ ਗਿਆ, ਇਸ ਦੀ ਹੱਤਿਆ ਕੀਤੀ ਗਈ ਹੈ। ਹੁਣ ਪੁਲਿਸ ਦੇ ਸਾਹਮਣੇ ਸਲਮਾਨ ਦੀ ਪਤਨੀ ਸੀ ਕਿ ਇਸ ਨੂੰ ਸਭ ਕੁਝ ਪਤਾ ਹੈ, ਇਸ ਨੇ ਹੀ ਆਪਣੇ ਪਤੀ ਦਾ ਕਤਲ ਕੀਤਾ ਹੋਵੇਗਾ। ਪੁਲਿਸ ਸ਼ਾਹੀਨ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ। ਦੋ ਤਿੰਨ ਦਿਨਾਂ ਤੱਕ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ ਤੇ ਆਖਰ ਜਦੋਂ ਫਿਰ ਇਹ ਖੁਲਾਸਾ ਕਰਦੀ ਹੈ, ਇਹ ਕਹਿੰਦੀ ਹੈ ਕਿ ਹਾਂ, ਮੈਂ ਹੀ ਸਲਮਾਨ ਦੀ ਕਾਤਲ ਹਾਂ, ਮੈਂ ਹੀ ਉਸ ਦਾ ਕਤਲ ਕੀਤਾ ਹੈ। ਤੇ ਪੁਲਿਸ ਹੁਣ ਜਾਣਨਾ ਚਾਹੁੰਦੀ ਸੀ ਕਿ ਆਖਰ ਕੀ ਵਜ੍ਹਾ ਸੀ ਜਿਸ ਕਾਰਨ ਇਸ ਔਰਤ ਨੇ ਆਪਣੇ ਪਤੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਆਪਾਂ ਕਈ ਇਦਾਂ ਦੀਆਂ ਅੱਜ ਕੱਲ੍ਹ ਖਬਰਾਂ ਸੁਣਦੇ ਹਾਂ ਕਿ ਆਸ਼ਕ ਦੇ ਕਰਕੇ ਪਤਨੀ ਨੇ ਆਪਣੇ ਪਤੀ ਨੂੰ ਮਾਰ ਦਿੱਤਾ, ਆਸ਼ਕ ਨਾਲ ਮਿਲ ਕੇ ਪਤੀ ਦੀ ਹੱਤਿਆ ਕਰ ਦਿੱਤੀ। ਪਰ ਜੋ ਇਹ ਕਹਾਣੀ ਹੈ, ਇਹ ਬਿਲਕੁਲ ਅਲੱਗ ਹੈ। ਇਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸ਼ਾਹੀਨ ਨੇ ਦੱਸਿਆ, ਉਸ ਦੀ ਸਲਮਾਨ ਦੇ ਨਾਲ ਲਗਭਗ ਛੇ ਸਾਲ ਪਹਿਲਾਂ ਮੈਰਿਜ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਦੇ ਘਰ ਇੱਕ ਬੇਟਾ ਪੈਦਾ ਹੁੰਦਾ ਹੈ। ਜ਼ਿੰਦਗੀ ਠੀਕ ਚੱਲ ਰਹੀ ਸੀ, ਪਰ ਹੁਣ ਸਲਮਾਨ ਹੈਵਾਨ ਬਣ ਗਿਆ ਸੀ। ਉਹ ਹੁਣ ਆਪਣੀ ਪਤਨੀ ਤੋਂ ਧੰਦਾ ਕਰਵਾਉਣ ਲੱਗ ਗਿਆ ਸੀ। ਉਹ ਅਲੱਗ-ਅਲੱਗ ਬੰਦਿਆਂ ਦੇ ਨਾਲ ਆਪਣੀ ਪਤਨੀ ਨੂੰ ਸੰਬੰਧ ਬਣਾਉਣ ਲਈ ਕਹਿੰਦਾ ਹੈ ਤੇ ਉਹਨਾਂ ਤੋਂ ਪੈਸੇ ਲੈਂਦਾ ਹੈ। ਪਤਨੀ ਇਸ ਗੱਲ ਤੋਂ ਬੜੀ ਜ਼ਿਆਦਾ ਪਰੇਸ਼ਾਨ ਸੀ। ਸਲਮਾਨ ਆਪਣੀ ਪਤਨੀ ਨੂੰ ਯੂਪੀ ਦੇ ਵਿੱਚ ਕਿਤੇ ਲੈ ਜਾਂਦਾ ਹੈ, ਦਿੱਲੀ ਲੈ ਜਾਂਦਾ ਹੈ, ਮਣੀਪੁਰ ਲੈ ਜਾਂਦਾ, ਐਦਾਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਆਪਣੀ ਪਤਨੀ ਨੂੰ ਇਹ ਲੈ ਜਾਂਦਾ ਸੀ ਤੇ ਗੈਰ ਮਰਦਾਂ ਦੇ ਨਾਲ ਸੰਬੰਧ ਬਣਵਾਉਂਦਾ ਸੀ ਤੇ ਉਹਨਾਂ ਤੋਂ ਪੈਸੇ ਲੈਂਦਾ ਸੀ। ਇੱਥੇ ਹੀ ਬਸ ਨਹੀਂ, ਸ਼ਾਹੀਨ ਦੇ ਮੁਤਾਬਕ ਜੋ ਸਲਮਾਨ ਸੀ, ਉਹ ਜਦੋਂ ਇਹ ਗੈਰ ਮਰਦਾਂ ਦੇ ਨਾਲ ਸੰਬੰਧ ਬਣਾਉਂਦੀ ਹੁੰਦੀ ਸੀ ਤਾਂ ਉਸ ਵੇਲੇ ਇਸ ਦੀ ਵੀਡੀਓ ਵੀ ਬਣਾਉਂਦਾ ਸੀ ਤੇ ਫਿਰ ਉਹ ਵੀਡੀਓ ਨੂੰ ਪੈਸੇ ਲੈ ਕੇ ਵੇਚਦਾ ਵੀ ਸੀ। ਐਦਾਂ ਦੇ ਜੋ ਹਾਲਾਤ ਸ਼ਾਹੀਨ ਦੇ ਸਨ। ਸ਼ਾਹੀਨ ਨੂੰ ਇਸ ਨੇ ਤਕਰੀਬਨ ਵੀਹ ਪੱਚੀ ਬੰਦਿਆਂ ਦੇ ਨਾਲ ਸੰਬੰਧ ਬਣਵਾਉਣ ਲਈ ਮਜਬੂਰ ਕੀਤਾ ਸੀ। ਸ਼ਾਹੀਨ ਹੁਣ ਪਰੇਸ਼ਾਨ ਹੋ ਚੁੱਕੀ ਸੀ। ਇਸ ਗੱਲ ਤੋਂ ਸ਼ਾਹੀਨ ਛੁਟਕਾਰਾ ਪਾਉਣਾ ਚਾਹੁੰਦੀ ਸੀ, ਪਰ ਸਲਮਾਨ ਪੈਸੇ ਕਮਾ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਇਹ ਪੈਸੇ ਕਮਾਉਣ ਦਾ ਬੜਾ ਵਧੀਆ ਢੰਗ ਹੈ ਤੇ ਉਹ ਐਦਾਂ ਹੀ ਲਗਾਤਾਰ ਸ਼ਾਹੀਨ ਨੂੰ ਗੈਰ ਮਰਦਾਂ ਦੇ ਨਾਲ ਸੰਬੰਧ ਬਣਾਉਣ ਲਈ ਮਜਬੂਰ ਕਰਦਾ ਰਹਿੰਦਾ ਸੀ। ਪਰ ਸ਼ਾਹੀਨ ਨੇ ਸੋਚਿਆ ਕਿ ਹੁਣ ਇਹ ਕੁਝ ਨਹੀਂ ਚੱਲੇਗਾ, ਮੈਂ ਸਲਮਾਨ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੀ। ਤਾਂ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਸ਼ਾਮ ਵੇਲੇ ਖਾਣਾ ਖਾਣ ਤੋਂ ਬਾਅਦ ਜੋ ਸ਼ਾਹੀਨ ਹੁੰਦੀ ਹੈ, ਉਹ ਕੋਲਡ ਡਰਿੰਕ ਦੇ ਵਿੱਚ ਪਹਿਲਾਂ ਇਹ ਨੀਂਦ ਦੀਆਂ ਗੋਲੀਆਂ ਲਿਆਉਂਦੀ ਹੈ ਤੇ ਕੋਲਡ ਡਰਿੰਕ ਦੇ ਵਿੱਚ ਪਾ ਕੇ ਸਲਮਾਨ ਨੂੰ ਦੇ ਦਿੰਦੀ ਹੈ। ਹੁਣ ਜਦੋਂ ਸਲਮਾਨ ਬੇਸੁੱਧ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇੱਕੀ ਬਾਈ ਜੂਨ ਦੀ ਦੇਰ ਰਾਤ ਨੂੰ ਇਸ ਦਾ ਕਤਲ ਕਰ ਦਿੰਦੀ ਹੈ। ਕਤਲ ਕਰਨ ਤੋਂ ਬਾਅਦ ਇਹ ਰੌਲਾ ਪਾ ਦਿੰਦੀ ਹੈ ਕਿ ਸਲਮਾਨ ਦੀ ਤਬੀਅਤ ਵਿਗੜ ਗਈ। ਤਾਂ ਇਹ ਕੁਝ ਬੰਦਿਆਂ ਦੀ ਮਦਦ ਦੇ ਨਾਲ ਇਹ ਸਲਮਾਨ ਨੂੰ ਹਸਪਤਾਲ ਲੈ ਕੇ ਜਾਂਦੀ ਹੈ ਤੇ ਇਹੀ ਗੱਲ ਕਹਿੰਦੀ ਹੈ ਕਿ ਸਲਮਾਨ ਨੇ ਖੁਦਕੁਸ਼ੀ ਕਰ ਲਈ ਤੇ ਹੁਣ ਹਸਪਤਾਲ ਦੇ ਵਿੱਚ ਸਲਮਾਨ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਪੁਲਿਸ ਨੂੰ ਵੀ ਇਹੀ ਕਿਹਾ ਜਾਂਦਾ ਹੈ, ਪਰ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਉਹ ਕੁਝ ਹੋਰ ਕਹਿ ਰਹੀ ਸੀ। ਪੋਸਟਮਾਰਟਮ ਦੇ ਵਿੱਚ ਆਉਂਦਾ ਹੈ ਕਿ ਸਲਮਾਨ ਨੇ ਖੁਦਕੁਸ਼ੀ ਨਹੀਂ ਕੀਤੀ, ਸਗੋਂ ਉਸ ਦੀ ਹੱਤਿਆ ਕੀਤੀ ਗਈ ਹੈ। ਸੋ ਹੁਣ ਸ਼ਾਹੀਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ। ਜਦੋਂ ਇਸ ਦੇ ਉੱਪਰ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਸ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਕਿ ਇੱਥੇ ਗਲਤੀ ਕਿਹਦੀ ਹੈ, ਸਲਮਾਨ ਦੀ ਹੈ ਜਾਂ ਸ਼ਾਹੀਨ ਦੀ ਹੈ? ਸ਼ਾਹੀਨ ਨੇ ਸਹੀ ਕੀਤਾ ਜਾਂ ਉਸ ਨੂੰ ਇਸ ਦਾ ਕੋਈ ਹੋਰ ਹੱਲ ਕਰਨਾ ਚਾਹੀਦਾ ਸੀ? ਅੱਜ ਦੀ ਜੋ ਮੈਂ ਦੂਸਰੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਹੈ ਕਰਜ਼ੇ ਦੇ ਨਾਲ ਸੰਬੰਧਿਤ, ਲੋਨ ਦੇ ਨਾਲ ਸੰਬੰਧਿਤ। ਕਹਿੰਦੇ ਆ ਕਿ ਕਰਜ਼ਾ ਇਹੋ ਜਿਹੀ ਚੀਜ਼ ਹੈ, ਉਹ ਜਦੋਂ ਤੁਸੀਂ ਸੁੱਤੇ ਪਏ ਹੁੰਦੇ ਹੋ ਉਦੋਂ ਵੀ ਵੱਧਦਾ ਹੈ। ਕਈ ਲੋਕ ਤਾਂ ਇਹੋ ਜਿਹੇ ਹੁੰਦੇ ਨੇ ਕਿ ਜੇ ਉਹਨਾਂ ਉੱਪਰ ਕਿਸ਼ਤਾਂ ਟੁੱਟ ਵੀ ਜਾਂਦੀਆਂ ਨੇ, ਉਹ ਡਿਫਾਲਟਰ ਵੀ ਹੋ ਜਾਂਦੇ ਆ, ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਕਈ ਲੋਕ ਬੜੇ ਸੈਂਸਿਟਿਵ ਹੁੰਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਸਾਡੇ ਨਾਲ ਪਤਾ ਨਹੀਂ ਕੀ ਹੋ ਗਿਆ, ਸਾਡੀ ਬੇਇੱਜ਼ਤੀ ਹੋ ਜਾਣੀ ਹੈ। ਇਸ ਕਾਰਨ ਜੋ ਲੋਕ ਸੈਂਸਿਟਿਵ ਹੁੰਦੇ ਆ, ਉਹ ਕਈ ਵਾਰ ਬੜਾ ਗਲਤ ਕਦਮ ਚੱਕ ਲੈਂਦੇ ਆ। ਤੇ ਅੱਜ ਦੀ ਸੱਚੀ ਘਟਨਾ ਮੈਂ ਜੋ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੀ ਇੱਕ ਬਜ਼ੁਰਗ ਜੋੜਾ ਸੁਸਾਈਡ ਕਰ ਲੈਂਦਾ ਇਸ ਗੱਲ ਦਾ ਮਾਰਾ ਕਿ ਉਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਬਾਰ-ਬਾਰ ਕਿਸ਼ਤ ਭਰਨ ਲਈ ਕਿਹਾ ਜਾ ਰਿਹਾ ਸੀ। ਇਸ ਗੱਲ ਨੂੰ ਉਹ ਬਰਦਾਸ਼ਤ ਨਹੀਂ ਕਰ ਸਕੇ ਤੇ ਉਹਨਾਂ ਨੇ ਉਹ ਕਦਮ ਚੱਕਿਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਲੁਧਿਆਣਾ ਤੇ ਇਸ ਦਾ ਡਿਵੀਜ਼ਨ ਚਾਰ ਥਾਣਾ, ਇਸ ਦੇ ਅਧੀਨ ਪੈਂਦੇ ਇਲਾਕੇ ਦੇ ਵਿੱਚ ਜਸਵੀਰ ਸਿੰਘ, ਉਸ ਦੀ ਪਤਨੀ ਕੁਲਦੀਪ ਕੌਰ ਤੇ ਉਹਨਾਂ ਦਾ ਬੇਟਾ ਗਗਨਦੀਪ, ਜੋ ਕਿ ਇੱਕ ਫੈਕਟਰੀ ਚਲਾਉਂਦੇ ਸੀ, ਹੌਜਰੀ ਦਾ ਕੰਮ ਕਰਦੇ ਸੀ। ਇਹ ਬੈਂਕ ਤੋਂ ਤਕਰੀਬਨ ਚੁਰੰਜਾ ਪਚਵੰਜਾ ਮਹੀਨੇ ਪਹਿਲਾਂ ਲੋਨ ਲੈਂਦੇ ਨੇ ਦੋ ਕਰੋੜ ਪੈਂਤੀ ਲੱਖ ਦਾ। ਉਸ ਤੋਂ ਬਾਅਦ ਫਿਰ ਉਸ ਦੀਆਂ ਕਿਸ਼ਤਾਂ ਬਣਦੀਆਂ ਨੇ ਢਾਈ ਲੱਖ ਰੁਪਇਆ ਮਹੀਨਾ ਕਿਸ਼ਤ, ਜੋ ਕਿ ਇਹ ਦੋ ਤਰੀਕ ਨੂੰ ਇਹਨਾਂ ਨੇ ਦੇਣੀ ਹੁੰਦੀ ਸੀ। ਸਭ ਕੁਝ ਵਧੀਆ ਚੱਲਦਾ ਹੈ, ਚੁਰੰਜਾ ਪਚਵੰਜਾ ਕਿਸ਼ਤਾਂ ਜਸਵੀਰ ਸਿੰਘ ਜੋ ਹੁੰਦਾ ਹੈ ਉਸ ਵੱਲੋਂ ਭਰੀਆਂ ਜਾਂਦੀਆਂ ਨੇ। ਪਰ ਆ ਦੋ ਜੂਨ ਨੂੰ ਇਹਨਾਂ ਨੇ ਕਿਸ਼ਤ ਭਰਨੀ ਹੁੰਦੀ ਹੈ। ਜੰਗ ਦੇ ਮਾਹੌਲ ਕਾਰਨ ਇਹਨਾਂ ਦਾ ਜੋ ਕੰਮ ਹੁੰਦਾ ਉਹ ਠੰਡਾ ਪੈ ਜਾਂਦਾ ਤੇ ਕਿਸ਼ਤ ਇਹਨਾਂ ਤੋਂ ਨਹੀਂ ਬਣਦੀ। ਸਿਰਫ ਇਹ ਕਿਸ਼ਤ ਹੀ ਇਹਨਾਂ ਦੇ ਕਹਿਣ ਮੁਤਾਬਕ, ਗਗਨਦੀਪ ਜੋ ਜਸਵੀਰ ਸਿੰਘ ਦਾ ਮੁੰਡਾ, ਉਸ ਦੇ ਕਹਿਣ ਮੁਤਾਬਕ ਸਿਰਫ ਇਹੀ ਕਿਸ਼ਤ ਲੇਟ ਹੁੰਦੀ ਹੈ, ਨਹੀਂ ਤਾਂ ਅੱਜ ਤੱਕ ਇਹਨਾਂ ਨੂੰ ਕੋਈ ਵੀ ਪਲੰਟੀ ਨਹੀਂ ਪਈ ਸੀ, ਕੋਈ ਵੀ ਕਿਸ਼ਤ ਲੇਟ ਨਹੀਂ ਹੋਈ ਸੀ, ਦੋ ਤਰੀਕ ਤੱਕ ਇਹ ਕਿਸ਼ਤ ਦੇ ਦਿੰਦੇ ਸੀ। ਪਰ ਇਸ ਵਾਰ ਕਿਸ਼ਤ ਲੇਟ ਹੋ ਜਾਂਦੀ ਹੈ। ਜਦੋਂ ਕਿਸ਼ਤ ਲੇਟ ਹੁੰਦੀ ਹੈ ਤਾਂ ਜੋ ਬੈਂਕ ਵਾਲੇ ਹੁੰਦੇ ਆ, ਇਹਨਾਂ ਨੇ I D F C first bank ਤੋਂ ਇਹ ਲੋਨ ਲੈਤਾ ਸੀ, ਤਾਂ ਬੈਂਕ ਵਾਲੇ ਇਹਨਾਂ ਨੂੰ ਫੋਨ ਕਰਨ ਲੱਗਦੇ ਆ। ਦਿਨ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਵਾਰ ਫੋਨ ਕਰਦੇ ਨੇ। ਇਸ ਗੱਲ ਤੋਂ ਜਸਵੀਰ ਸਿੰਘ ਵੀ ਪਰੇਸ਼ਾਨ ਹੋ ਜਾਂਦਾ ਹੈ ਕਿ ਬਾਰ-ਬਾਰ ਇਹਨਾਂ ਨੂੰ ਬੈਂਕ ਵਾਲਿਆਂ ਦੇ ਫੋਨ ਆ ਰਹੇ ਸੀ। ਇੱਥੋਂ ਤੱਕ ਇਹਨਾਂ ਦੇ ਦੱਸਣ ਮੁਤਾਬਕ ਬੈਂਕ ਦਾ ਮੈਨੇਜਰ ਨਰੇਸ਼ ਸ਼ਰਮਾ ਦੋ ਬੰਦਿਆਂ ਨੂੰ ਲੈ ਕੇ ਇਹਨਾਂ ਦੇ ਕੋਲ ਵੀ ਆਉਂਦਾ ਤੇ ਇਹਨਾਂ ਨੂੰ ਕਹਿੰਦਾ ਕਿ ਮੈਂ ਤੁਹਾਡੇ ਕੋਲੋਂ ਪੈਸੇ ਲੈ ਕੇ ਜਾਣੇ ਆ, ਪਰ ਇਹ ਕਹਿੰਦੇ ਨੇ ਕਿ ਅਜੇ ਤੁਹਾਡੇ ਸਾਡੇ ਕੋਲ ਪੈਸੇ ਨਹੀਂ ਬਣੇ, ਕੋਈ ਗੱਲ ਨਹੀਂ, ਅਸੀਂ ਕਿਸ਼ਤ ਭਰ ਦੇਵਾਂਗੇ। ਪਰ ਬਾਰ-ਬਾਰ ਇਹਨਾਂ ਨੂੰ ਥ੍ਰੈਟ ਕੀਤਾ ਜਾਂਦਾ ਹੈ ਤੇ ਇਸ ਗੱਲ ਦਾ ਡਿਪਰੈਸ਼ਨ ਜਸਵੀਰ ਸਿੰਘ ਅਤੇ ਉਸ ਦੀ ਪਤਨੀ ਕੁਲਦੀਪ ਦਿਮਾਗ ਦੇ ਉੱਤੇ ਆ ਜਾਂਦਾ ਹੈ, ਕਿਉਂਕਿ ਇਹ ਲੋਕ ਬਿਲਕੁਲ ਸਹੀ ਸੀ। ਇਹ ਇਸ ਗੱਲ ਨੂੰ ਨਹੀਂ ਝੱਲ ਸਕਦੇ ਸੀ ਕਿ ਇਹਨਾਂ ਦੀ ਕੋਈ ਐਦਾਂ ਦੀ ਬੇਇੱਜ਼ਤੀ ਹੋਵੇ।
ਇਹਨਾਂ ਦੇ ਨਾਲ ਕੋਈ ਐਦਾਂ ਦਾ ਮਿਸਬਿਹੇਵ ਕਰੇ, ਪਰ ਬੈਂਕ ਤਾਂ ਇਹਨਾਂ ਉੱਪਰ ਦਬਾਅ ਬਣਾ ਰਹੀ ਸੀ। ਇਹਨਾਂ ਨੂੰ ਬਾਰ-ਬਾਰ ਫੋਨ ਕੀਤੇ ਜਾ ਰਹੇ ਸੀ। ਇਹਨਾਂ ਨੂੰ ਆ ਕੇ ਇਹਨਾਂ ਦੇ ਕਹਿਣ ਮੁਤਾਬਕ ਧਮਕਾਇਆ ਵੀ ਜਾ ਰਿਹਾ ਸੀ ਕਿ ਅਸੀਂ ਤਾਂ ਪੈਸੇ ਲੈ ਕੇ ਜਾਵਾਂਗੇ। ਇਹਨਾਂ ਨੇ ਇਹ ਵੀ ਦੱਸਿਆ ਕਿ ਤੇਈ, ਚੌਵੀ, ਪੱਚੀ, ਛੱਬੀ ਨੂੰ ਬਾਜ਼ਾਰ ਬੰਦ ਸਨ, ਕਿਉਂਕਿ ਜੂਨ ਦੀਆਂ ਛੁੱਟੀਆਂ ਦੇ ਕਾਰਨ ਇਹਨਾਂ ਨੇ ਬਾਜ਼ਾਰ ਬੰਦ ਕੀਤਾ। ਉਹਨਾਂ ਨੇ ਕਿਹਾ ਕਿ ਇਸ ਦਿਨਾਂ ਦੇ ਵਿੱਚ ਵੀ ਇਹ ਜੋ ਬੈਂਕ ਵਾਲੇ ਸੀ, ਉਹ ਇਹਨਾਂ ਨੂੰ ਕਿਸ਼ਤ ਲਈ ਥ੍ਰੈਟ ਕਰ ਰਹੇ ਸੀ, ਇਹਨਾਂ ਉੱਤੇ ਦਬਾਅ ਪਵਾ ਰਹੇ ਸੀ। ਪਰ ਇਹਨਾਂ ਨੇ ਇਹ ਵੀ ਕਿਹਾ ਕਿ ਹੁਣ ਤਾਂ ਛੁੱਟੀਆਂ ਨੇ, ਕੋਈ ਗੱਲ ਨਹੀਂ, ਅਸੀਂ ਕਿਸ਼ਤ ਭਰ ਦੇਵਾਂਗੇ। ਪਰ ਇਹਨਾਂ ਦੇ ਦੱਸਣ ਮੁਤਾਬਕ ਕਿ ਦੋ ਦੋ ਸੌ ਕਾਲਾਂ ਵੀ ਬੈਂਕ ਵਾਲੇ ਦਿਨ ਦੇ ਵਿੱਚ ਦੀ ਇਹਨਾਂ ਨੂੰ ਕਰਦੇ ਸੀ। ਤਾਂ ਹੁਣ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਜਸਵੀਰ ਸਿੰਘ ਅਤੇ ਉਸ ਦੀ ਪਤਨੀ ਕੁਲਦੀਪ ਕੌਰ ਇਹ ਇਸ ਗੱਲ ਨੂੰ ਨਹੀਂ ਸਹਾਰ ਸਕੇ ਕਿ ਇਹਨਾਂ ਉੱਪਰ ਕੋਈ ਐਦਾਂ ਦਾ ਦਬਾਅ ਪਵੇ, ਇਹਨਾਂ ਨੂੰ ਐਦਾਂ ਥ੍ਰੈਟ ਕੀਤਾ ਜਾਵੇ। ਗਗਨਦੀਪ ਜਦੋਂ ਆਪਣੀ ਫੈਕਟਰੀ ਜਾਂਦਾ ਗਾ ਤਾਂ ਫੈਕਟਰੀ ਦੇ ਵਿੱਚ ਜਸਵੀਰ ਸਿੰਘ ਤੇ ਉਸ ਦੀ ਪਤਨੀ ਕੁਲਦੀਪ ਕੌਰ ਹੁੰਦੀ ਹੈ, ਜਾਣੀ ਗਗਨਦੀਪ ਦੇ ਮਾਤਾ-ਪਿਤਾ ਹੁੰਦੇ ਨੇ। ਇਹ ਗਿਆਰਾਂ ਸਾਢੇ ਗਿਆਰਾਂ ਵਜੇ ਆਪਣੀ ਫੈਕਟਰੀ ਪਹੁੰਚਦਾ, ਪਰ ਜੋ ਇਹ ਮੰਜ਼ਰ ਉੱਥੇ ਦੇਖਦਾ, ਉਸ ਨੂੰ ਦੇਖ ਕੇ ਤਾਂ ਇਸ ਦੇ ਹੋਸ਼ ਉੱਡ ਜਾਂਦੇ ਨੇ। ਇਸ ਦੇ ਮਾਤਾ-ਪਿਤਾ ਵੱਲੋਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕਰ ਲਿੱਤੀ ਗਈ ਸੀ ਤੇ ਇਸ ਦੇ ਕਹਿਣ ਮੁਤਾਬਕ ਇਹਨਾਂ ਨੇ ਇੱਕ ਸੁਸਾਈਡ ਨੋਟ ਵੀ ਲਿਖਿਆ ਸੀ, ਜਿਸ ਵਿੱਚ ਇਹ ਲਿਖਿਆ ਗਿਆ ਸੀ ਕਿ ਅਸੀਂ ਬੈਂਕ ਦੀਆਂ ਚੁਰੰਜਾ ਪਚਵੰਜਾ ਕਿਸ਼ਤਾਂ ਮੋੜੀਆਂ ਨੇ, ਪਰ ਇੱਕ ਕਿਸ਼ਤ ਲੇਟ ਹੋ ਗਈ, ਇਸ ਕਾਰਨ ਸਾਨੂੰ ਇਹਨਾਂ ਨੇ ਥ੍ਰੈਟ ਕੀਤਾ। ਦਿਨ ਦੇ ਵਿੱਚ ਦੀ ਦੋ ਦੋ ਸੌ ਵਾਰ ਇਹਨਾਂ ਨੇ ਸਾਨੂੰ ਕਾਲਾਂ ਕੀਤੀਆਂ ਤੇ ਬੈਂਕ ਦਾ ਜੋ ਮੈਨੇਜਰ ਹੈ, ਉਹ ਵੀ ਆ ਕੇ ਸਾਨੂੰ ਥ੍ਰੈਟ ਕਰਦਾ ਸੀ ਤੇ ਕਹਿੰਦਾ ਸੀ ਕਿ ਸਾਨੂੰ ਕਿਸ਼ਤ ਦਿਓ, ਤੇ ਇਸ ਕਾਰਨ ਅਸੀਂ ਇਸ ਚੀਜ਼ ਨੂੰ ਨਹੀਂ ਝੱਲ ਸਕੇ, ਜਿਸ ਕਾਰਨ ਅਸੀਂ ਦੋਨੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੇ ਹਾਂ, ਤੇ ਇਹਨਾਂ ਦੋਨਾਂ ਨੇ ਆਤਮ ਹੱਤਿਆ ਕਰ ਲਈ। ਇਹ ਹੁਣ ਜੋ ਮਾਮਲਾ ਸੀ ਪੁਲਿਸ ਕੋਲ ਜਾਂਦਾ ਹੈ। ਪੁਲਿਸ ਵੱਲੋਂ ਵੀ ਤਿੰਨ ਜਾਣਿਆਂ ਉੱਪਰ ਕੇਸ ਦਰਜ ਕਰ ਲਿਆ ਗਿਆ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੁੰਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਬੰਦੇ ਨੇ ਕਰਜ਼ਾ ਲੈਤਾ, ਇੱਕ ਬੰਦੇ ਨੇ ਲੋਨ ਲੈਤਾ, ਕਿਉਂਕਿ ਬੈਂਕਾਂ ਲੋਨ ਦੇਣ ਵਾਲੇ ਹੋਰ ਹੁੰਦੀਆਂ, ਜਦੋਂ ਫਿਰ ਇਹਨਾਂ ਨੇ ਵਸੂਲੀ ਕਰਨੀ ਹੁੰਦੀ ਹੈ ਉਦੋਂ ਇਹ ਹੋਰ ਹੋ ਜਾਂਦੀਆਂ ਨੇ। ਦੋ ਕਰੋੜ ਪੈਂਤੀ ਲੱਖ ਦਾ ਲੋਨ ਲੈਤਾ ਤੇ ਉਸ ਲੋਨ ਦੀਆਂ ਕਿਸ਼ਤਾਂ ਚੁਰੰਜਾ ਪਚਵੰਜਾ ਬਿਲਕੁਲ ਸਹੀ ਭਰੀਆਂ ਗਈਆਂ, ਪਰ ਇੱਕ ਕਿਸ਼ਤ ਜਦੋਂ ਲੇਟ ਹੋ ਗਈ ਤਾਂ ਇੰਨਾ ਪਰਿਵਾਰ ਨੂੰ ਇਹਨਾਂ ਨੇ ਡਿਪਰੈਸ਼ਨ ਦੇ ਵਿੱਚ ਕਰ ਦਿੱਤਾ, ਜਿਸ ਦੇ ਕਾਰਨ ਉਹਨਾਂ ਨੂੰ ਮਜਬੂਰ ਹੋ ਕੇ ਆਤਮ ਹੱਤਿਆ ਕਰਨੀ ਪੈ ਗਈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ, ਕਿਉਂਕਿ ਪੁਲਿਸ ਇਸ ਕੇਸ ਦੀ ਤਫਤੀਸ਼ ਕਰ ਰਹੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।